ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡਾਇਰੈਕਟੋਰੇਟ ਆਫ ਐਜੂਕੇਸ਼ਨ ਅਤੇ ਧਰਮ ਪ੍ਰਚਾਰ ਕਮੇਟੀ ਅੰਮ੍ਰਿਤਸਰ ਦੇ ਸਹਿਯੋਗ ਨਾਲ ਗਿਆਨ ਪ੍ਰਚੰਡ ਕਾਲਜ ਪ੍ਰਸ਼ਨੋਤਰੀ ਮੁਕਾਬਲਾ ਦੋ ਹਜ਼ਾਰ ਪੱਚੀ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ Fatehgarh Sahib ਦੇ ਗਿਆਨੀ ਦਿੱਤ ਸਿੰਘ ਆਡੀਟੋਰੀਅਮ ਵਿੱਚ ਕਰਵਾਏ ਗਏ। ਇਸ ਮੌਕੇ ਬੋਲਦਿਆਂ ਸ਼੍ਰੋਮਣੀ ਕਮੇਟੀ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਸ਼੍ਰੋਮਣੀ ਕਮੇਟੀ ਦੇ ਡਾਇਰੈਕਟੋਰੇਟ ਆਫ ਐਜੂਕੇਸ਼ਨ ਵੱਲੋਂ ਵਿਦਿਆਰਥੀਆਂ ਨੂੰ ਵਿਦਿਅਕ ਖੇਤਰ ਦੇ ਨਾਲ-ਨਾਲ ਸਮੇਂ ਦੇ ਹਾਣ ਦੀ ਜਾਣਕਾਰੀ ਨੂੰ ਲੈ ਕੇ ਗਿਆਨ ਪ੍ਰਚੰਡ ਦੇ ਮੁਕਾਬਲੇ ਕਰਵਾਉਣ ਤੇ ਵਿਦਿਆਰਥੀਆਂ ਨੂੰ ਧਾਰਮਿਕ ਵਿੱਦਿਆ ਦੇ ਨਾਲ ਜੋੜਨ ਦਾ ਇਹ ਇੱਕ ਵੱਡਾ ਉਪਰਾਲਾ ਹੈ, ਜਿਸ ਨਾਲ ਵਿਦਿਆਰਥੀ ਆਪਣੀ ਵਿਦਿਅਕ ਪੜ੍ਹਾਈ ਦੇ ਨਾਲ-ਨਾਲ ਧਾਰਮਿਕ ਖੇਤਰ ਵੱਲ ਜੁੜ ਕੇ ਆਪਣੇ ਗਿਆਨ ਵਿੱਚ ਵਾਧਾ ਕਰਦੇ ਹਨ।
ਅੱਜ ਬਾਬਾ ਬੰਦਾ ਸਿੰਘ ਜੀ ਕਾਲਜ ਦੇ ਗਿਆਨੀ ਦਿੱਤ ਸਿੰਘ ਦੇ ਐਡੀਟੋਰੀਅਮ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਲਜਾਂ ਦੇ ਵਿਦਿਆਰਥੀਆਂ ਵੱਲੋਂ ਪ੍ਰਸ਼ਸਤੀ ਸਵਾ ਸਮਾਗਮ ਕਰਾਇਆ ਗਿਆ ਤੇ ਗਿਆਨ ਪ੍ਰਚੰਡ ਦੇ ਸਿਰਲੇਖ ਹੇਠ। ਇਹ ਹਰ ਸਾਲ ਇਹ ਐਕਸਰਸਾਈਜ਼ ਕੀਤੀ ਜਾਂਦੀ, ਜਿਹਦੇ ਨਾਲ ਮੈਂ ਸਮਝਦਾ ਬੱਚਿਆਂ ਦੇ ਅੰਦਰ ਗਿਆਨ ਵਾਕਈ ਪ੍ਰਚੰਡ ਕਰਨ ਵਾਸਤੇ ਇੱਕ ਬੜੀ ਵਧੀਆ ਐਕਸਰਸਾਈਜ਼ ਹੈ ਔਰ ਇਹਦਾ ਬੱਚਿਆਂ ਨੂੰ ਆਉਣ ਵਾਲੇ ਸਮੇਂ 'ਚ ਬੜਾ ਲਾਭ ਵੀ ਹੋਏਗਾ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਕਾਰਜ ਦੀ ਸ਼ਲਾਘਾ ਵੀ ਕਰਦਾ ਔਰ ਖਾਸ ਕਰਕੇ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਇਹ ਕਾਰਜ ਸ਼ੁਰੂ ਕਰਾਇਆ ਸੀ।
ਅੱਜ ਪ੍ਰਚੰਡ ਗਿਆਨ ਦੇ ਤੌਰ 'ਤੇ ਤੀਹ ਕਾਲਜਾਂ ਦੇ ਬੱਚਿਆਂ ਦੀ ਗੋਸ਼ਟੀ ਹੋਈ ਆ। ਉਹਨਾਂ ਨੂੰ ਪ੍ਰਸ਼ਨ ਜਿਹੜੇ ਆ ਉਹ ਪੁੱਛੇ ਗਏ ਅਤੇ ਚਾਰ ਟੀਮਾਂ ਜਿਹੜੀਆਂ ਕਾਲਜਾਂ ਦੀਆਂ ਟੀਮਾਂ ਉਹ ਫਾਈਨਲ 'ਚ ਆਈਆਂ ਅਤੇ ਵਿਸ਼ਾ ਵੀ ਬੜਾ ਵੱਡਾ ਵਿਸ਼ਾਲ ਸੀ। ਦੇਖੋ ਕਿ ਗੁਰਬਾਣੀ ਤੋਂ ਸ਼ੁਰੂ ਕਰਕੇ ਸਿੱਖ ਇਤਿਹਾਸ ਔਰ ਸਾਡਾ ਜਿਹੜਾ ਇਸ ਵੇਲੇ ਪ੍ਰੈਜੈਂਟ ਜਿਹੜੇ ਮਸਲੇ ਆ ਉਹਨਾਂ 'ਤੇ, ਸਾਇੰਸ 'ਤੇ ਔਰ ਸਾਇੰਸ ਤੋਂ ਅੱਗੇ ਇੰਟਰਨੈਟ ਦੇ ਤੌਰ 'ਤੇ, ਸਪੋਰਟ ਦੇ ਤੌਰ 'ਤੇ, ਇਹਨਾਂ ਸਾਰੇ ਵਿਸ਼ਿਆਂ ਨੂੰ ਜਿਹੜੇ ਵਿਸ਼ੇ ਆਪਣੀ ਲਾਈਫ ਦੇ ਵਿੱਚ ਹਮੇਸ਼ਾ ਜ਼ਰੂਰਤ ਆ ਅਤੇ ਉਸ ਗਿਆਨ ਨੂੰ ਲੈ ਕੇ ਹੀ ਆਪਾਂ ਇੱਕ ਪੂਰਾ ਵਿਅਕਤੀ ਬਣਦਾ, ਉਹਦੇ ਤੌਰ 'ਤੇ ਜਿਹੜੇ ਅੱਜ ਮੁਕਾਬਲੇ ਹੋਏ ਆ।
ਉੱਥੇ ਹੀ ਸੁਖਮਿੰਦਰ ਸਿੰਘ, ਵਿੱਦਿਆ ਸਕੱਤਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਡਾਇਰੈਕਟੋਰੇਟ ਆਫ ਐਜੂਕੇਸ਼ਨ ਵੱਲੋਂ ਵਿਦਿਆਰਥੀਆਂ ਨੂੰ ਸਮੇਂ ਦਾ ਹਾਣੀ ਬਣਾਉਣ ਅਤੇ ਨਿਸ਼ਚੈ ਅਕੈਡਮੀ ਰਾਹੀਂ ਅਕੈਡਮੀ ਚਲਾਈ ਜਾ ਰਹੀ ਹੈ, ਜਿਸ ਵਿੱਚ ਸਾਬਤ ਸੂਰਤ ਸਿੱਖ ਵਿਦਿਆਰਥੀਆਂ ਨੂੰ upsc ਅਤੇ ਪੀਸੀਐਸਸੀ ਦੀਆਂ ਤਿਆਰੀਆਂ ਨੂੰ ਲੈ ਕੇ ਫ੍ਰੀ ਕੋਚਿੰਗ ਦਿੱਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਵਾਏ ਜਾਂਦੇ ਗਿਆਨ ਪ੍ਰਚੰਡ ਦੇ ਮੁਕਾਬਲਿਆਂ ਰਾਹੀਂ ਵਿਦਿਆਰਥੀਆਂ ਵਿੱਚ ਗਿਆਨ ਦੇ ਵਾਧੇ ਦੇ ਨਾਲ ਕਾਫੀ ਉਤਸ਼ਾਹ ਵੀ ਪੈਦਾ ਹੁੰਦਾ ਹੈ।
ਅੱਜ ਗਿਆਨ ਪ੍ਰਚੰਡ ਸਾਡਾ ਪ੍ਰੋਗਰਾਮ ਸੀਗਾ, ਜਿਹਦੇ ਪ੍ਰਸ਼ਨੋਤਰੀ ਮੁਕਾਬਲੇ, ਜਿਹਦੇ ਵਿੱਚ ਸਾਡੇ ਤੀਹ ਕਾਲਜਾਂ ਦੇ ਬੱਚਿਆਂ ਨੇ ਭਾਗ ਲਿਆ ਸੀਗਾ ਅਤੇ ਅੱਜ ਉਹਨਾਂ ਦੇ ਵਿੱਚੋਂ ਫਾਈਨਲ ਦੇ ਵਿੱਚ ਸਾਡੇ ਕੋਲ ਚਾਰ ਟੀਮਾਂ ਸਾਡੇ ਕੋਲ ਆਈਆਂ ਸੀ, ਜਿਹਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ, ਜਿਹੜੀ Fatehgarh Sahib ਦੇ ਮਾਤਾ ਗੁਜਰੀ ਕਾਲਜ, ਗੜ੍ਹਸ਼ੰਕਰ ਕਾਲਜ ਸੀ ਸਾਡੇ ਕੋਲ ਅਤੇ ਇੱਕ ਧਾਮੋ ਮਾਜਰਾ ਪਟਿਆਲੇ ਦੀ ਟੀਮ ਸੀ। ਇਹਨਾਂ ਦੇ ਵਿੱਚੋਂ ਪਹਿਲੇ ਨੰਬਰ 'ਤੇ ਸਾਡੇ ਕੋਲ ਸ਼੍ਰੀ ਅਨੰਦਪੁਰ ਸਾਹਿਬ ਕਾਲਜ ਦੀ ਟੀਮ ਆਈ ਹੈ ਅਤੇ ਉਹਨੇ ਲੱਖ ਰੁਪਏ ਦਾ ਇਨਾਮ ਜਿੱਤਿਆ। ਦੂਜੇ ਨੰਬਰ 'ਤੇ ਮਾਤਾ ਗੁਜਰੀ ਕਾਲਜ ਦੀ ਟੀਮ ਆਈ ਹੈ, ਉਹਨਾਂ ਨੇ ਪਝੱਤਰ ਹਜ਼ਾਰ ਦਾ ਇਨਾਮ ਜਿੱਤਿਆ। ਤੀਜੇ ਨੰਬਰ 'ਤੇ ਧਾਮੋ ਮਾਜਰਾ ਸਾਡਾ ਬੀਐਡ ਕਾਲਜ ਹੈ ਖਾਲਸਾ ਆਪਣੇ ਪਟਿਆਲੇ, ਉਹਨਾਂ ਨੇ ਤੀਜੀ ਪੋਜੀਸ਼ਨ ਹਾਸਲ ਕੀਤੀ।
ਦੱਸ ਦਿੰਦੇ ਹਾਂ ਕਿ ਇਸ ਪ੍ਰਸ਼ਨੋਤਰੀ ਮੁਕਾਬਲੇ ਵਿੱਚ ਸ਼੍ਰੋਮਣੀ ਕਮੇਟੀ ਦੇ ਤੀਹ ਕਾਲਜਾਂ ਦੇ ਨੱਬੇ ਵਿਦਿਆਰਥੀਆਂ ਨੇ ਭਾਗ ਲਿਆ, ਜਿਨ੍ਹਾਂ ਵਿੱਚੋਂ ਅੱਜ ਹੋਏ ਫਾਈਨਲ ਮੁਕਾਬਲਿਆਂ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ਼੍ਰੀ ਅਨੰਦਪੁਰ ਸਾਹਿਬ ਦੇ ਪਹਿਲਾ, ਮਾਤਾ ਗੁਜਰੀ ਕਾਲਜ Fatehgarh Sahib ਨੇ ਦੂਸਰਾ, ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਆਫ ਐਜੂਕੇਸ਼ਨ ਧਾਮੋ ਮਾਜਰਾ ਨੇ ਤੀਸਰਾ ਅਤੇ ਬੱਬਰ ਅਕਾਲੀ ਮੈਮੋਰੀਅਲ ਖਾਲਸਾ ਕਾਲਜ ਗੜ੍ਹਸ਼ੰਕਰ ਨੇ ਚੌਥਾ ਸਥਾਨ ਹਾਸਲ ਕੀਤਾ। Bureau report, Jagbani T V.